ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਭਗਤ ਕਬੀਰ ਸਾਹਿਬ ਜੀ ਦੀ ਬਾਣੀ, ਭਗਤ ਜੀ ਦੇ ਸ਼ਬਦ ਚੱਲ ਰਹੇ ਹਨ 335 ਅੰਗ ਤੇ ਭਗਤ ਜੀ ਗੌੜੀ ਪੂਰਬੀ ਰਾਗ ਦੇ ਵਿੱਚ ਭਗਤ ਜੀ ਦੇ 55 ਸ਼ਬਦ ਸੰਪੂਰਨ ਹੋਏ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਗੌੜੀ ਜੇਤੇ ਜਤਨ ਕਰਤ ਤੇ ਡੁੱਬੈ, ਭਵ ਸਾਗਰ ਨਹੀਂ ਤਾਰਿਓ ਰੇ। ਕਰਮ ਧਰਮ ਕਰਤੇ ਵੋ ਸੰਜਮ, ਅਹੰ ਬੁੱਧ ਮਨ ਜਾਰਿਓ ਰੇ। ਧੰਨ ਧੰਨ ਭਗਤ ਕਬੀਰ ਸਾਹਿਬ ਜੀਓ, ਆਪਣੀ ਰਸਨਾ ਤੋਂ ਭਾਈ ਭਗਤ ਜੀ ਬਚਨ ਕਰਦੇ ਹਨ, ਜੇਤੇ ਜਤਨ ਕਰਤ ਤੇ ਡੂਬੈ, ਭਵ ਸਾਗਰ ਨਹੀਂ ਤਾਰਿਓ ਰੇ। ਭਗਤ ਜੀ ਕਹਿੰਦੇ, ਹੇ ਮਨੁੱਖ, ਹੇ ਪ੍ਰਾਨੀ, ਹੇ ਜੀਵ, ਜਿੰਨੇ ਵੀ ਜਗਤ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ, ਇਸ ਸੰਸਾਰ ਸਾਗਰ ਦੇ ਵਿੱਚ ਤੂੰ ਬਾਹਰੀ ਤੌਰ ਤੇ ਕਰਮ ਕਮਾਉਂਦਾ ਹੈ, ਜੇਤੇ ਯਤਨ ਕਰਤ ਤੇ ਡੂਬੈ। ਕਹਿੰਦੇ ਜਿੰਨੇ ਮਰਜ਼ੀ ਤੂੰ ਯਤਨ ਕਰ ਲੈ, ਇਹ ਸੰਸਾਰੀ ਕਰਮ ਅਤੇ ਧਰਮ, ਕਰਮ ਕਾਂਡ ਹੁੰਦੇ ਹਨ। ਇੱਕ ਸੰਸਾਰੀ ਕਰਮਾਂ ਦੇ ਮੁਤਾਬਕ ਅਸੀਂ ਡੰਬਰ ਕਰਦੇ ਹਾਂ ਕਰਮ ਕਾਂਡ, ਇੱਕ ਧਰਮ ਨੂੰ ਲੈ ਕੇ ਅਸੀਂ ਕਰਮ ਵੀ ਕਰਦੇ ਹਾਂ। ਇੱਕ ਸਮਾਜਿਕ ਤੌਰ ਤੇ ਦੁਨੀਆ ਵਾਸਤੇ ਕਰਮ ਕਰਦੇ ਹਾਂ ਕਰਮ ਕਾਂਡ, ਇੱਕ ਧਰਮ ਨੂੰ ਮੁੱਖ ਰੱਖ ਕੇ ਵੀ ਕਰਮ ਕਰਦੇ ਹਾਂ ਕਿ ਧਰਮ ਕਹਿੰਦਾ ਹੈ। ਪਰ ਭਗਤ ਜੀ ਖੰਡਨ ਕਰਦੇ ਹਨ ਕਬੀਰ ਸਾਹਿਬ ਜੀ, ਕਹਿੰਦੇ ਇਹ ਤਾਂ ਉੱਥੋਂ ਤੱਕ ਪਹੁੰਚਦੇ ਨਹੀਂ ਜਿਹੜੇ ਤੁਸੀਂ ਕਰਮ ਕਾਂਡ ਭਾਈ। ਹੇ ਮਨੁੱਖ, ਤੂੰ ਸੰਸਾਰ ਵਿੱਚ ਰਚਦਾ ਹੈ ਨਾ ਕਰਮ ਕਾਂਡ, ਜੇਤੇ ਯਤਨ ਤੂੰ ਕਰਦਾ ਹੈ, ਢੰਗ ਅਪਣਾਉਂਦਾ ਹੈ ਪਾਰ ਉਤਰਨ ਵਾਸਤੇ, ਜੇਤੇ ਯਤਨ ਕਰਤ ਤੈ ਡੂਬੈ। ਕਹਿੰਦੇ ਉਹ ਤਾਂ ਭਵ ਸਾਗਰ ਵਿੱਚ ਹੀ ਡੁੱਬ ਜਾਂਦੇ ਹਨ।
ਜਿੰਨੇ ਕਰਮ ਤੂੰ ਕਰਦਾ ਸਰੀਰ ਵਾਸਤੇ, ਆਤਮਾ ਵਾਸਤੇ, ਭਗਤ ਜੀ ਕਹਿੰਦੇ ਤਾਂ ਦੁਨੀਆ ਦਾ ਵਿਖਾਵਾ ਹੈ, ਤਾਂ ਸੰਸਾਰ ਤੇ ਡੁੱਬ ਜਾਂਦੇ ਹਨ। ਇਹ ਭਵ ਸਾਗਰ ਤੋਂ ਪਾਰ ਹੀ ਨਹੀਂ ਹੋ ਪਾਉਂਦੇ। ਕਹਿੰਦੇ ਕਰਮ ਕਾਂਡ, ਕਹਿੰਦੇ ਉੱਥੋਂ ਤਾਂ ਨਾਮ ਨਹੀਂ ਪਾਰ ਹੋਣਾ। ਭਗਤ ਜੀ ਕਹਿੰਦੇ ਨਾਮ ਦੀ ਬਰਕਤ ਨਾਲ ਹੀ ਆਤਮਾ ਨੇ ਪਾਰ ਹੋਣਾ। ਇਹ ਜਿੰਨੇ ਯਤਨ ਤੇਰੇ ਹਨ ਸਾਰੇ ਵਿਅਰਥ ਚਲੇ ਜਾਂਦੇ ਹਨ। ਇਹ ਭਵ ਸਾਗਰ ਸੰਸਾਰ ਸ੍ਰਿਸ਼ਟੀ ਦੇ ਵਿੱਚ ਹੀ ਰਹਿ ਜਾਂਦੇ ਹਨ। ਇਹ ਯਤਨਾਂ ਦਾ ਕੋਈ ਆਤਮਾ ਨੂੰ ਲਾਭ ਨਹੀਂ ਹੁੰਦਾ। ਇਹ ਯਤਨ ਕੀਤੇ ਹੋਏ ਦੁਨੀਆ ਵੇਖਦੀ ਹੈ, ਪਰ ਠੀਕ ਹੈ, ਪਰ ਪਰਮਾਤਮਾ ਤੱਕ ਇਹਨਾਂ ਦੀ ਪਹੁੰਚ ਨਹੀਂ ਹੈ। ਭਗਤ ਜੀ ਕਹਿੰਦੇ ਇੱਥੇ ਸੰਸਾਰ ਵਿੱਚ ਹੀ ਡੁੱਬ ਜਾਂਦੇ ਹਨ, ਦੁਨੀਆ ਵਿੱਚ ਹੀ ਵਹਿ ਜਾਂਦੇ ਹਨ। ਇਹ ਕਰਮ ਜਿੰਨੇ ਤੂੰ ਕਰਦਾ, ਯਤਨ ਕਰਦਾ, ਜਿਤਨੇ ਯਤਨ ਕਰਤ ਤੇ ਡੁੱਬੇ ਭਾਰ ਸਾਗਰ। ਕਹਿੰਦੇ ਭਵ ਸਾਗਰ ਨਹੀਂ ਤਾਰਿਓ ਰੇ। ਕਹਿੰਦੇ ਤੇਰੀ ਆਤਮਾ ਨੂੰ ਇਹ ਕਰਮ ਕਾਂਡ ਭਾਈ ਭਵ ਸਾਗਰ ਤੋਂ ਨਹੀਂ ਤਾਰ ਸਕਦੇ। ਕਰਮ ਧਰਮ ਕਰਤੇ ਵੋ ਸੰਜਮ, ਹਉ ਬੁੱਧ ਮਨ ਜਾਰਿਓ ਰੇ। ਕਹਿੰਦੇ ਜਿੰਨੇ ਕਰਮ ਧਰਮ ਤੂੰ ਕਰਦਾ ਹੈ ਕਰਤੇ, ਕਹਿੰਦੇ ਜਿੰਨੇ ਅਸੀਂ ਭਗਤ ਜੀ ਕਹਿੰਦੇ ਸੰਸਾਰੀ ਜੀਵ ਹੈ ਮਨੁੱਖ, ਜਿੰਨੇ ਤੂੰ ਕਰਮ ਧਰਮ ਕਰਦਾ, ਹਉਮੈ ਵਿੱਚ ਆ ਕੇ, ਹੰਕਾਰ ਦੇ ਵਿੱਚ ਆ ਕੇ ਧਰਮ ਦੇ ਕੰਮ ਵੀ ਕਰਦਾ, ਉਹ ਵੀ ਨਿਫਲ ਚਲੇ ਜਾਂਦੇ ਹਨ। ਕਹਿੰਦੇ ਕਰਮ ਤਾਂ ਜਾਣੀ ਹਨ ਸੰਸਾਰੀ, ਜਿਹੜੇ ਤੂੰ ਕਮਾਉਂਦਾ ਉਹਦੇ ਵਿੱਚ ਵੀ ਕਿਉਂ ਹਉਮੈ ਕਰਦਾ, ਤੇ ਧਰਮ ਦੇ ਕੀਤੇ ਕਰਮਾਂ ਵਿੱਚ ਵੀ ਤੂੰ ਹਉਮੈ ਕਮਾ ਬੈਠਦਾ। ਕਰਮ ਧਰਮ ਕਰਤੇ ਬਹੁਤ ਸੰਜਮ, ਤੇ ਆਪਣੇ ਆਪ ਨੂੰ ਚੰਗਾ ਸਮਝਦਾ ਕਿ ਮੈਂ ਬਹੁਤ ਵੱਡੇ ਕੰਮ ਕਰ ਰਿਹਾ, ਮੇਰੇ ਵਰਗਾ ਕੌਣ ਕਰ ਸਕਦਾ। ਧਰਮ ਦੇ ਕਾਰਜ ਕਰਕੇ ਵੀ ਮੈਂ ਦੀ ਪੰਡ ਤਾਂ ਨਾਲ ਹੀ ਰਹਿੰਦੀ, ਹਉਮੈ ਹੰਕਾਰ ਤਾਂ ਨਾਲ ਹੀ ਰਹਿੰਦਾ। ਤੇ ਕਹਿੰਦੇ ਮਨ ਇਹਦੇ ਵਿੱਚ ਹੀ ਫਸਿਆ ਰਹਿੰਦਾ ਹੈ। ਕਰਮ ਧਰਮ ਕਰਤੇ ਵੋ ਸੰਜਮ, ਹਉ ਬੁੱਧ ਮਨ ਜਾਰਿਓ ਰੇ। ਕਹਿੰਦੇ ਮਨ ਤਾਂ ਫਿਰ ਵੀ ਇਹ ਦਲਦਲ ਦੇ ਵਿੱਚ, ਜਰਾ ਦੇ ਵਿੱਚ ਫਸਿਆ ਰਹਿੰਦਾ। ਸਾਸ ਗਰਾਸ ਕੋ ਦਾਤੋ ਠਾਕਰ, ਹੋ ਕਿਉ ਮਨੋ ਬਸਾਰਿਓ ਰੇ। ਭਗਤ ਜੀ ਫਿਰ ਬਚਨ ਕਰਦੇ ਹਨ ਰਹਾਉ ਦੀਆਂ ਪੰਕਤੀਆਂ ਵਿੱਚ, ਸਾਸ ਗਰਾਸ ਕਹਿੰਦੇ ਉਹ ਸਾਹ ਦੇਣ ਵਾਲਾ ਵੀ ਭਗਤ ਜੀ ਕਹਿੰਦੇ ਮਾਲਕ ਹੈ ਪ੍ਰਭੂ, ਜਿੰਨੇ ਤੈਨੂੰ ਸਾਹ ਬਖਸ਼ੇ ਹਨ ਉਹ ਵੀ ਹਰੀ ਹੈ, ਠਾਕਰ ਹੈ, ਪਰਮੇਸ਼ਰ ਹੈ। ਤੇ ਜਿੰਨੇ ਗਰਾਸ ਦਿੱਤਾ ਭੋਜਨ, ਜਿੰਨੇ ਗਰਾਹੀ ਦੇ ਕੇ ਤੈਨੂੰ ਸਰੀਰ ਨੂੰ ਜਿੰਦਿਆਂ ਰੱਖਿਆ, ਉਹ ਵੀ ਪਰਮਾਤਮਾ ਹੀ ਹੈ।
ਕਹਿੰਦੇ ਸਾਸ ਤੇ ਗਰਾਸ ਦੋਵੇਂ ਉਹਦੇ ਬਖਸ਼ੇ ਅਸੀਂ ਵਰਤ ਰਹੇ ਹਾਂ, ਸਾਹ ਵੀ ਉਹਦੇ ਬਖਸ਼ੇ ਵਰਤ ਰਹੇ ਹਾਂ ਤੇ ਗਰਾਸ ਜਿਹੜੀ ਗਰਾਹੀ ਮੂੰਹ ਵਿੱਚ ਪਾਉਂਦਾ ਉਹ ਵੀ ਮਾਲਕ ਹੀ ਪਾਉਂਦਾ, ਭੋਜਨ ਉਹ ਵੀ ਉਹਦਾ ਹੀ ਵਰਤ ਰਹੇ ਹਾਂ। ਸਾਸ ਗਰਾਸ ਕੋ ਦਾਤੋ ਠਾਕਰ, ਕਹਿੰਦੇ ਉਹ ਦਾਤਾ ਠਾਕਰ ਹੀ ਦੇ ਰਿਹਾ ਸਾਹ ਤੇ ਭੋਜਨ, ਜਿਹੜੀ ਗਰਾਹੀ ਦਿੰਦਾ ਉਹ ਦਾਤਾ ਹੀ ਦਿੰਦਾ। ਸੋ ਕਿਉ ਮਨੋ ਵਿਸਾਰਿਓ ਰੇ। ਸਤਿਗੁਰੂ ਜੀ ਭਗਤ ਜੀ ਕਬੀਰ ਸਾਹਿਬ ਜੀ ਕਹਿੰਦੇ ਭਾਈ ਫਿਰ ਉਹਨੂੰ ਕਿਉਂ ਵਿਸਾਰਨਾ? ਕਹਿੰਦੇ ਜਿਹਨੇ ਸਾਹ ਦਿੱਤੇ ਹਨ ਚੱਲਣ ਵਾਸਤੇ, ਜਿਹਨੇ ਭੋਜਨ ਬਖਸ਼ਿਆ ਖਾਣ ਵਾਸਤੇ, ਗਰਾਹੀਆਂ ਗਰਾਸ ਬਖਸ਼ਦਾ, ਸੋ ਕਿਉ ਮਨੋ ਵਿਸਾਰਿਓ ਰੇ। ਕਹਿੰਦੇ ਭਾਈ ਉਹਨੂੰ ਮਨ ਵਿੱਚ ਕਿਉਂ ਭੁੱਲਦਾ ਹੈ? ਹੀਰਾ ਲਾਲ ਅਮੋਲਕ ਜਨਮ ਹੈ, ਕੌਡੀ ਬਦਲੇ ਹਾਰਿਓ ਰੇ। ਭਗਤ ਜੀ ਕਹਿੰਦੇ ਤਾਂ ਜਨਮ ਮਨੋਮੁਖਾ ਜਨਮ ਹੀ ਰਿਹਾ ਸੀ। ਕਹਿੰਦੇ ਹੀਰਾ ਲਾਲ ਅਮੋਲਕ ਜਨਮ ਹੈ, ਕਹਿੰਦੇ ਹੀਰਿਆਂ ਦੀ ਤਰ੍ਹਾਂ ਲਾਲਾਂ ਦੀ ਤਰ੍ਹਾਂ ਅਮੋਲਕ ਜਨਮ ਹੈ। ਇਹ ਸਵਾਸ ਜਿਹੜੇ ਨਿਰਮੋਲਕ ਹਨ, ਹੀਰਿਆਂ ਦੀ ਤਰ੍ਹਾਂ ਲਾਲਾਂ ਦੀ ਤਰ੍ਹਾਂ ਇਹ ਸਵਾਸ ਜਿਹੜੇ ਸੀ ਉਹਨੂੰ ਕੌਡੀਆਂ ਦੇ ਭਾਅ ਕਿਉਂ ਵੇਚ ਰਿਹਾ? ਭਗਤ ਜੀ ਨੇ ਕਿਉਂ ਵੇਚਦਾ ਇਹਨੂੰ ਕੌਡੀਆਂ ਦੇ ਭਾਅ? ਹੀਰਾ ਲਾਲ ਅਮੋਲਕ ਜਨਮ ਹੈ, ਕਹਿੰਦੇ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੰਬਾਰ। ਇੱਥੇ ਭਗਤ ਜੀ ਕਹਿੰਦੇ ਭਾਈ ਮਾਨਸ ਜਨਮ ਅਮੋਲਕ ਹੈ, ਹੀਰੇ ਦੀ ਤਰ੍ਹਾਂ ਸਵਾਸ ਹਨ, ਕੌਡੀਆਂ ਬਦਲੇ ਹਾਰਿਓ। ਕਹਿੰਦੇ ਕਿਉਂ ਕੌਡੀਆਂ ਦੇ ਬਦਲੇ ਹਾਰੀ ਜਾਂਦਾ? ਕਹਿੰਦੇ ਕਿਉਂ ਕੌਡੀਆਂ ਦੇ ਭਾਅ ਸਵਾਸਾਂ ਨੂੰ ਵੇਚੀ ਜਾਂਦਾ? ਇਹਦੀ ਕੀਮਤ ਨੂੰ ਜਾਣਨਾ ਕਰ, ਮੂਰਖਤਾਈ ਨਾ ਕਰ, ਇਹਦੀ ਕੀਮਤ ਨੂੰ ਸਮਝ। ਸਵਾਸਾਂ ਦੀ ਮਾਨਸ ਮਨੁੱਖਾ ਜਨਮ ਦੀ ਕੀਮਤ ਨੂੰ ਸਮਝ ਲੇਗਾ, ਫਿਰ ਕੌਡੀਆਂ ਦੇ ਭਾਅ ਨਹੀਂ ਸਵਾਸ ਵੇਚੇਗਾ, ਫਿਰ ਜ਼ਿੰਦਗੀ ਕੌਡੀਆਂ ਦੇ ਭਾਅ ਨਹੀਂ ਗਵਾਏਗਾ, ਫਿਰ ਗਵਾ ਕੇ ਹਾਰ ਕੇ ਨਹੀਂ ਜਾਏਗਾ ਇਹਨੂੰ ਕੌਡੀਆਂ ਦੇ ਭਾਅ। ਇਹਦੇ ਇਸ ਵਾਸਤੇ ਭਾਈ ਇਹ ਅਨਮੋਲਕ ਹੈ, ਹੀਰਾ ਲਾਲ ਅਮੋਲਕ ਜਨਮ ਹੈ, ਕੌਡੀ ਬਦਲੇ ਹਾਰਿਓ ਰੇ। ਕਿਉਂ ਕੌਡੀਆਂ ਦੇ ਭਾਅ ਹਾਰਦਾ ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ ਜੀ। ਤ੍ਰਿਸ਼ਨਾ ਤ੍ਰਿਖਾ ਭੂਖ ਭਰਮ ਲਾਗੀ, ਹਿਰਦੇ ਨਾਹੀ ਵਿਚਾਰਿਓ ਰੇ। ਕਹਿੰਦੇ ਜਿਹੜੀ ਤ੍ਰਿਸ਼ਨਾ ਉਹਦੀ ਭੁੱਖ ਹੀ ਤੈਨੂੰ ਲੱਗੀ ਹੋਈ ਹੈ, ਤ੍ਰਿਸ਼ਨਾ ਨੇ ਤੈਨੂੰ ਭੁੱਖ ਲਾਈ ਹੋਈ ਹੈ। ਮਨ ਜਿਹੜਾ ਉਹ ਤ੍ਰਿਸ਼ਨਾ ਦੀ ਭੁੱਖ ਤੇ ਤ੍ਰੇਹ ਨਾਲ ਹੀ ਭਗਤ ਜੀ ਕਹਿੰਦੇ ਉਹ ਫਸਿਆ ਹੋਇਆ। ਤ੍ਰਿਸ਼ਨਾ ਤ੍ਰਿਖਾ ਭੂਖ ਭਰਮ ਲਾਗੀ, ਹਿਰਦੇ ਨਾਹੀ ਵਿਚਾਰਿਓ। ਕਹਿੰਦੇ ਹਿਰਦੇ ਵਿੱਚ ਤੂੰ ਇੱਕ ਵਾਰੀ ਤਾਂ ਵਿਚਾਰ ਕਰਨੀ ਸੀ, ਇੱਕ ਵਾਰੀ ਤਾਂ ਹਿਰਦੇ ਨਾਲ ਵਿਚਾਰ ਕਰਕੇ ਸਮਝਣਾ ਸੀ ਕਿ ਨਿਰਮੋਲਕ ਜਨਮ ਹੈ। ਕਹਿੰਦੇ ਤ੍ਰਿਸ਼ਨਾ ਵਿੱਚ ਹੀ ਗਲਤਾਨ ਹੋਇਆ ਰਿਹਾ। ਕਹਿੰਦੇ ਸੰਸਾਰੀ ਫੁਰਨਿਆਂ ਦੀਆਂ ਭੁੱਖ ਨੇ ਤੈਨੂੰ ਕਹਿੰਦੇ ਫਸਾਈ ਰੱਖਿਆ, ਇਸ ਭੁੱਖ ਦੇ ਵਿੱਚ ਹੀ ਹੋਰ ਹੋਰ ਮੰਗਦਾ ਰਿਹਾ। ਸੰਸਾਰੀ ਫੁਰਨੇ ਤ੍ਰਿਸ਼ਨਾ ਜਿਹੜੀ ਪੈਦਾ ਹੁੰਦੀ ਹੈ ਨਾ ਫੁਰਨਿਆਂ ਦੀ, ਕਹਿੰਦੇ ਉਹ ਭੁੱਖ ਲਗਾਉਂਦੀ ਹੈ ਮਨ ਨੂੰ। ਮਨ ਹੋਰ ਮੰਗਦਾ ਕਿ ਹੋਰ ਮਿਲ ਜਾਵੇ। ਇੱਕ ਫੁਰਨਾ ਪੂਰਾ ਹੁੰਦਾ ਤੇ ਦੂਜਾ ਤਿਆਰ ਹੋ ਜਾਂਦਾ।
ਇੱਕ ਵਸਤੂ ਮਿਲਦੀ ਹੈ, ਉਹਦੇ ਨਾਲ ਮਨ ਥੋੜਾ ਰੱਜਦਾ। ਇਹ ਇੱਛਾਵਾਂ ਜਿਹੜੀਆਂ ਉਹਦੀ ਪੂਰਤੀ ਹੁੰਦੀ ਨਹੀਂ ਸਾਰੀ ਜ਼ਿੰਦਗੀ। ਇੱਛਾ ਜਿਹੜਾ ਮਨ ਤ੍ਰਿਸ਼ਨਾ ਜਿਹੜੀ ਇੱਛਾ ਪੈਦਾ ਕਰਦੀ ਹੈ ਇੱਛਾਵਾਂ, ਤੇ ਉਹ ਮਨ ਜਿਹੜਾ ਉਹ ਭੜਕਦਾ, ਭੱਜਦਾ, ਦੌੜਦਾ ਕਿ ਇਹਦੀ ਇੱਛਾ ਮੈਂ ਪੂਰੀ ਕਰਾਂ ਕਿਸੇ ਢੰਗ ਕਿਸੇ ਤਰ੍ਹਾਂ। ਫਿਰ ਲੋਕ ਦੇਖੋ ਮਾੜੇ ਕਰਮ ਕਮਾਉਂਦੇ ਹਨ ਕਿ ਇੱਛਾ ਪੂਰੀ ਹੋ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ। ਤੇ ਭਗਤ ਜੀ ਕਹਿੰਦੇ ਇਹਦੇ ਵਿੱਚ ਹੀ ਮਨ ਗਲਤਾਨ ਪਿਆ, ਹਿਰਦੇ ਨਹੀਂ ਵਿਚਾਰ, ਕਦੀ ਹਿਰਦੇ ਨਾਲ ਬਹਿ ਕੇ ਵਿਚਾਰ ਨਹੀਂ ਕੀਤੀ। ਉਨ ਮਤ ਮਾਨ ਹਰਿਓ ਮਨ ਮਾਹੀ, ਗੁਰ ਕਾ ਸ਼ਬਦ ਨਾ ਧਾਰਿਓ ਰੇ। ਕਹਿੰਦੇ ਇਹਨਾਂ ਚੀਜ਼ਾਂ ਦਾ ਤੂੰ ਮਾਣ ਕਰੀ ਜਾਂਦਾ, ਉਨ ਮਤ ਮਾਨ ਹਰਿਓ ਮਨ ਮਾਹੀ। ਕਹਿੰਦੇ ਤੂੰ ਤਾਂ ਹਾਰ ਪ੍ਰਾਪਤ ਕਰ ਚੁੱਕਾ, ਗੁਰੂ ਦਾ ਸ਼ਬਦ ਦੀ ਤੂੰ ਤਾਂ ਧਾਰਨ ਨਹੀਂ ਕੀਤਾ, ਸੱਚੇ ਗੁਰੂ ਦੇ ਸ਼ਬਦ ਨੂੰ ਤਾਂ ਹਿਰਦੇ ਵਿੱਚ ਵਸਾਇਆ ਨਹੀਂ, ਉਹਨੂੰ ਤਾਂ ਧਾਰਨ ਨਹੀਂ ਕੀਤਾ। ਇਹ ਮਨ ਜਿਹੜਾ ਇਹਦੀ ਭੜਕਣਾ ਵਿੱਚ ਹੀ ਫਸਿਆ ਰਿਹਾ, ਗੁਰ ਕਾ ਸ਼ਬਦ ਨਾ ਧਾਰਿਓ ਰੇ। ਕਹਿੰਦੇ ਸੱਚੇ ਗੁਰੂ ਦਾ ਸ਼ਬਦ ਤਾਂ ਅਪਣਾਇਆ ਨਹੀਂ ਜ਼ਿੰਦਗੀ ਵਿੱਚ। ਸਵਾਦ ਲੋਭਤ ਇੰਦਰੀ ਰਸ ਪ੍ਰੇਰਿਓ, ਮਦ ਰਸ ਲੇਤ ਵਿਕਾਰਿਓ ਰੇ। ਦੇਖੋ ਭਗਤ ਜੀ ਕਹਿੰਦੇ ਸਵਾਦਾਂ ਦੇ ਵਿੱਚ ਤੂੰ ਗਲਤਾਨ ਹੋ ਗਿਆ। ਸਵਾਦ ਲੋਭਤ ਕਹਿੰਦੇ ਪਹਿਲੋਂ ਜੀਭ ਦਾ ਸਵਾਦ, ਜੀਭ ਦੇ ਸਵਾਦ ਵਿੱਚ ਲੋਭਤ ਲੁਭਾਇਮਾਨ ਰਿਹਾ। ਫਿਰ ਇੰਦਰੀ ਰਸ ਦੇ ਸਵਾਦ ਵਿੱਚ ਕਾਮ ਵਾਸਨਾ ਵਿੱਚ ਇੰਦਰੀ ਦੇ ਵਸ ਦੇ ਵਿੱਚ ਪੈ ਗਿਆ। ਇਸ ਸਵਾਦ ਨੇ ਤੈਨੂੰ ਲੋਭਾਇਮਾਨ ਕਰਤਾ। ਕਿ ਭਗਤ ਜੀ ਬਚਨ ਕਰਦੇ ਹਨ ਫਿਰ ਅੱਗੇ ਕਹਿੰਦੇ ਮਦ ਰਸ ਲੇਤ ਵਿਕਾਰਿਓ ਰੇ। ਕਹਿੰਦੇ ਫਿਰ ਸ਼ਰਾਬ ਪੀਣ ਵੱਲ ਤੁਰ ਪਿਆ। ਮਦ ਸ਼ਰਾਬ ਨੂੰ ਕਹਿੰਦੇ ਹਨ। ਕਹਿੰਦੇ ਫਿਰ ਸ਼ਰਾਬ ਦੇ ਇਹ ਸੰਸਾਰੀ ਕਹਿੰਦੇ ਨਸ਼ਿਆਂ ਦੇ ਰਸ ਨੂੰ ਲੈਂਦਾ ਰਿਹਾ। ਕਹਿੰਦੇ ਚੀਜ਼ਾਂ ਵਿੱਚ ਹੀ ਗਲਤਾਨ ਹੋਈ ਗਿਆ। ਫਿਰ ਉਸ ਜੀਭਾ ਦੇ ਸਵਾਦ ਨੇ ਲੁਭਾਇਮਾਨ ਕੀਤਾ। ਫਿਰ ਇੰਦਰੀ ਰਸ ਪ੍ਰੇਰਿਓ, ਕਹਿੰਦੇ ਕਾਮ ਵਾਸਨਾ ਵਿੱਚ ਫਸਿਆ ਰਿਹਾ। ਫਿਰ ਮਦ ਰਸ ਕਹਿੰਦੇ ਮਦ ਕਹਿੰਦੇ ਹਨ ਸ਼ਰਾਬ ਨੂੰ, ਕਹਿੰਦੇ ਇਹਦਾ ਰਸ ਬਣਾਉਟੀ ਰਸ ਲੈਂਦਾ ਰਿਹਾ, ਇਹਦੇ ਵਿੱਚ ਗਲਤਾਨ ਹੋਈ ਗਿਆ। ਮਦ ਰਸ ਲੇਤ ਵਿਕਾਰ ਰੇ। ਕਹਿੰਦੇ ਵਿਕਾਰ ਕਰ ਲਿਆ ਆਪਣੇ ਜੀਵਨ ਨੂੰ, ਵਿਅਰਥ ਗਵਾਤਾ। ਕੌਡੀਆਂ ਇਹਨੂੰ ਕਹਿੰਦੇ ਨੇ ਕੌਡੀਆਂ ਦੇ ਭਾਗਵਾਨ। ਭਗਤ ਜੀ ਕਹਿੰਦੇ ਕੌਡੀਆਂ ਦੇ ਭਾਅ ਵੇਚਤਾ। ਕਹਿੰਦੇ ਸਵਾਦਾਂ ਦੇ ਵਿੱਚ ਇਹ ਫਿੱਕੇ ਰਸਾਂ ਦੇ ਵਿੱਚ ਹੀ ਫਸਿਆ ਰਿਹਾ, ਜਿਹੜੇ 2 ਮਿੰਟ ਸਕਿੰਟਾਂ ਦੇ ਰਸ ਜਿਹੜੇ ਖਤਮ ਹੋ ਜਾਂਦੇ ਹਨ, ਉਹ ਫੁੱਟ ਉਹਨੂੰ ਬਣਾਉਟੀ ਰਸ ਕਹਿੰਦੇ ਹਨ, ਜਿਹੜੇ ਜਿਨ੍ਹਾਂ ਦਾ ਕੁਝ ਮਿੰਟ ਬਾਅਦ ਆਨੰਦ ਲੈਣ ਵਾਸਤੇ ਸਾਰੀ ਜ਼ਿੰਦਗੀ ਗਾਲਤੀ, ਮਨੁੱਖਾ ਜਨਮ ਹੀ ਗਵਾਤਾ। ਭਗਤ ਜੀ ਕਹਿੰਦੇ ਇਹਨਾਂ ਵਿੱਚ ਹੀ ਪ੍ਰੇਰਿਆ ਰਿਹਾ। ਕਰਮ ਭਾਗ ਸੰਤਨ ਸਿੰਘਾਨੇ ਕਾਸ਼ਟ ਲੋਹ ਉਧਾਰਿਓ ਰੇ। ਅਖੀਰਲੀਆਂ ਤੁਕਾਂ ਵਿੱਚ ਵਿੱਚੋਂ ਬਚਨ ਕਰਦੇ ਹਨ। ਕਹਿੰਦੇ ਪਰ ਜਿਨ੍ਹਾਂ ਦੇ ਭਾਗ ਮਸਤਕ ਦੇ ਲੇਖ ਹਨ, ਜਿਹੜੇ ਕਰਮ ਭਾਗ, ਕਹਿੰਦੇ ਜਿਨ੍ਹਾਂ ਦੇ ਸ਼ੁਭ ਸਨ, ਕਰਮ ਚੰਗੇ ਸਨ, ਭਗਤ ਜੀ ਕਹਿੰਦੇ ਸੰਤਨ ਸਿੰਘਾਨੇ, ਕਹਿੰਦੇ ਉਹ ਸਤਿਗੁਰੂ ਦੇ ਸਾਹਮਣੇ ਆਏ, ਸਤਿਗੁਰੂ ਦੀ ਸੰਗਤ ਵਿੱਚ ਉਹਦੇ ਮਾਲਕ ਦੇ ਸਾਹਮਣੇ ਆ ਗਏ, ਕਿਉਂਕਿ ਉਹਨਾਂ ਦੇ ਭਾਗ ਲਿਖਤ ਚੰਗੀ ਸੀ, ਵੱਡੇ ਭਾਗ ਸਨ ਜਿਨ੍ਹਾਂ ਦੇ। ਸਤਿਗੁਰੂ ਜੀ ਦੇ ਭਗਤ ਜੀ ਕਹਿੰਦੇ ਸੰਤਨ ਸਿੰਘਾਨੇ, ਸੰਤਨ ਪਰਮੇਸ਼ਰ ਨੂੰ ਕਿਹਾ ਗੁਰਾਂ ਨੂੰ, ਸੱਚੇ ਗੁਰੂ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਦੀ ਮੱਤ ਬਦਲੀ, ਮਨ ਮੁੜਿਆ ਕਿ ਮੈਂ ਦਰਸ਼ਨ ਕਰ ਲਵਾਂ, ਸੰਗਤ ਕਰ ਲਵਾਂ। ਇਹ ਆਪਣੇ ਆਪ ਨਹੀਂ ਹੁੰਦਾ। ਇਹ ਅੱਜ ਅਸੀਂ ਚੱਲ ਕੇ ਆਉਂਦੇ ਹਾਂ, ਸਾਡੇ ਕਰਮ ਭਾਗ ਚੰਗੇ ਹਨ ਤੇ ਮਹਾਰਾਜ ਜੀ ਪ੍ਰੇਰ ਕੇ ਸਾਨੂੰ ਲੈ ਕੇ ਆਉਂਦੇ ਹਨ। ਗੁਰੂ ਦੀ ਸੰਗਤ ਵਿੱਚ ਪਹੁੰਚੇ ਤੇ ਭਗਤ ਜੀ ਕਹਿੰਦੇ ਸੰਤਨ ਸਿੰਘਾਨੇ ਕਾਸ਼ਟ ਲੋਹ ਉਧਾਰਿਓ ਰੇ। ਕਹਿੰਦੇ ਕਿ ਜਿਵੇਂ ਲੱਕੜ ਦੇ ਨਾਲ ਲੋਹਾ ਤਰ ਜਾਂਦਾ। ਭਗਤ ਜੀ ਕਹਿੰਦੇ ਜਿਵੇਂ ਲੱਕੜ ਦੇ ਵਿੱਚ ਲੋਹਾ ਲੱਗ ਜੇ ਨਾ, ਤੇ ਲੋਹਾ ਵੀ ਲੱਕੜ ਦੇ ਨਾਲ ਤਰ ਜਾਂਦਾ, ਸਿੱਧਾ ਪਾਣੀ ਵਿੱਚ ਲੋਹਾ ਸੱਟੋ ਤਰਦਾ ਨਹੀਂ ਹੈ, ਉਹ ਥੱਲੇ ਡੁੱਬ ਜਾਂਦਾ। ਪਰ ਜੇ ਲੱਕੜ ਦੇ ਵਿੱਚ ਉਹਨੂੰ ਗੱਡਿਆ ਜਾਵੇ, ਕਿਸੇ ਲੋਹੇ ਦੇ ਕਿੱਲ ਨੂੰ, ਭਾਰੀ ਲੋਹੇ ਨੂੰ ਵੀ, ਉਹ ਲੱਕੜ ਨਾਲ ਤਾਰ ਲੈਂਦੀ ਹੈ। ਜਹਾਜ਼ਾਂ ਦੇ ਨਾਲ ਦੇਖੋ, ਲੱਕੜ ਦੇ ਬੇੜਿਆਂ ਦੇ ਨਾਲ ਕਿੰਨਾ ਲੋਹਾ ਹੁੰਦਾ, ਉਹ ਤਰ ਜਾਂਦਾ। ਤੇ ਭਗਤ ਜੀ ਕਹਿੰਦੇ ਫਿਰ ਸੱਚੇ ਗੁਰੂ ਕੋਲ ਜਦੋਂ ਤੂੰ ਆਇਆ, ਜਿਵੇਂ ਕਾਸ਼ਟ ਦੇ ਨਾਲ ਭਾਈ ਲੋਹਾ ਤਰ ਜਾਂਦਾ, ਐਵੇਂ ਤੈਨੂੰ ਸੱਚੇ ਗੁਰੂ ਨੇ ਤਾਰ ਲਿਆ। ਕਾਸ਼ਟ ਲੋਹ ਉਧਾਰਿਓ ਰੇ, ਤੇਰਾ ਆਧਾਰ ਕਰਤਾ, ਤੈਨੂੰ ਭਵ ਸਾਗਰ ਤੋਂ ਸਤਿਗੁਰਾਂ ਨੇ ਤਾਰਤਾ। ਧਾਵਤ ਜੋਨ ਜਨਮ ਭਰਮ ਥਾਕੇ, ਅਬ ਦੁਖ ਕਰ ਹਮ ਹਾਰਿਓ ਰੇ। ਭਗਤ ਜੀ ਕਹਿੰਦੇ ਧਾਵਤ ਜੂਨ, ਕਹਿੰਦੇ ਮਾੜੀਆਂ ਜੂਨਾਂ ਵਿੱਚ ਫਿਰ ਫਿਰ ਕੇ ਥੱਕ ਗਿਆ। ਕਹਿੰਦੇ ਧਾਵਤ ਜੂਨ, ਕਹਿੰਦੇ ਧੱਕੇ ਖਾਧੇ ਇੰਨੀਆਂ ਮਾੜੀਆਂ ਜੂਨਾਂ ਦੇ ਵਿੱਚ ਫਿਰ ਫਿਰ ਕੇ, ਭੱਜ ਭੱਜ ਕੇ ਮੈਂ ਥੱਕ ਚੁੱਕਾ ਵਾਂ। ਕਹਿੰਦੇ ਕਈ ਜਨਮ ਮੈਂ ਪਹਿਲੋਂ ਹਾਰ ਗਿਆ, ਮੈਂ ਜੂਨਾਂ ਦੇ ਵਿੱਚ ਧਾਵਤ ਜੂਨ ਜਨਮ ਲੈ ਚੁੱਕਾ ਵਾਂ। ਬਹੁਤ ਜੂਨਾਂ ਵਿੱਚ ਭਗਤ ਜੀ ਕਹਿੰਦੇ ਮੈਂ ਜਨਮ ਲੈ ਚੁੱਕਾ ਵਾਂ, ਥੱਕ ਚੁੱਕਾ ਵਾਂ। ਭਰਮਤ ਥਾਕੇ, ਕਹਿੰਦੇ ਭਰਮ ਵਿੱਚ ਫਸਿਆ ਹੋਇਆ, ਹੁਣ ਮੈਂ ਥੱਕ ਚੁੱਕਾ ਵਾਂ। ਬੇਨਤੀ ਕਰਦੇ ਨੇ ਭਗਤ ਜੀ, ਅਬ ਦੁੱਖ ਕਰ ਹਮ ਹਾਰਿਓ ਰੇ। ਕਹਿੰਦੇ ਹੁਣ ਕਿਰਪਾ ਕਰ ਦੋ, ਇਹ ਦੁੱਖਾਂ ਨੂੰ ਸਹਿ ਸਹਿ ਕੇ ਮੈਂ ਹਾਰ ਗਿਆ, ਮੈਂ ਥੱਕ ਗਿਆ ਵਾਂ, ਤੁਸੀਂ ਕਿਰਪਾ ਕਰ ਲਓ, ਤੁਹਾਡੇ ਚਰਨਾਂ ਵਿੱਚ ਆ ਚੁੱਕਾ ਵਾਂ। ਕਰ ਹਮ ਹਾਰਿਓ ਰੇ। ਕਹਿੰਦੇ ਜੂਨਾਂ ਦੇ ਵਿੱਚ ਜਨਮ ਧਾਰਨ ਧਾਰ ਕਰਕੇ ਮੈਂ ਹਾਰ ਚੁੱਕਾ ਹਾਂ। ਅਹੇ ਕਬੀਰ ਗੁਰ ਮਿਲਤ ਮਹਾਰਸ, ਪ੍ਰੇਮ ਭਗਤ ਨਿਸਤਾਰਿਓ ਰੇ। ਅਖੀਰਲੀ ਤੁਕ ਵਿੱਚ ਭਗਤ ਜੀ ਬੇਨਤੀ ਕਰਦੇ ਹਨ, ਕਹੇ ਕਬੀਰ, ਕਹਿੰਦੇ ਮੈਂ ਬੇਨਤੀ ਕਰਦਾ ਗੁਰ ਮਿਲਤ, ਕਹਿੰਦੇ ਹੁਣ ਸੱਚਾ ਗੁਰੂ ਮਿਲਿਆ ਹੈ, ਤੁਹਾਡੇ ਚਰਨਾਂ ਵਿੱਚ ਮੈਂ ਹਾਰ ਕੇ ਆ ਗਿਆ। ਕਹਿੰਦੇ ਇੱਥੇ ਬ੍ਰਹਮ ਆਨੰਦ ਹੈ। ਕਹੇ ਕਬੀਰ ਗੁਰ ਮਿਲਤ ਮਹਾਰਸ, ਪ੍ਰੇਮ ਭਗਤ ਨਿਸਤਾਰਿਓ ਰੇ। ਕਹਿੰਦੇ ਇੱਥੇ ਮਹਾਰਸ ਹੈ, ਜਿਹੜਾ ਰਸ ਕਦੀ ਮੁੱਕਦਾ ਨਹੀਂ, ਇਹਦਾ ਬਣਾਵਟੀਪਨ ਨਹੀਂ ਹੈ ਜਿਹਦੇ ਵਿੱਚ ਕੀ 2 ਸਕਿੰਟ ਚ ਲਹਿ ਜਾਵੇਗਾ। ਉਹ ਨਸ਼ੇ ਦਾ ਜਿਹੜਾ ਰਸ ਹੈ ਨਾ, ਉਹ ਕੁਝ ਘੰਟੇ ਬਾਅਦ ਹੀ ਉਤਰ ਜਾਂਦਾ। ਨਸ਼ਾ ਕਰਦਾ ਕੋਈ ਨਸ਼ੇ, ਕੋਈ ਦੇਖੋ ਨਸ਼ੇਕਾਰ ਨਸ਼ੇ ਕਰਦੇ ਹਨ, ਉਹ ਨਸ਼ੇ ਦਾ ਰਸ ਕੁਝ ਘੰਟਿਆਂ, ਕੁਝ ਮਿੰਟਾਂ, ਘੰਟਿਆਂ ਵਿੱਚ ਲਹਿ ਜਾਂਦਾ, ਫਿਰ ਨਸ਼ਾ ਕਰਦੇ ਹਨ। ਉੱਥੇ ਜ਼ਿੰਦਗੀ ਰੁੜਦੀ ਹੈ, ਉੱਥੇ ਮਾਂ ਪਿਓ ਦਾ ਧਨ ਖਰਾਬ ਹੁੰਦਾ ਹੈ, ਉੱਥੇ ਪਰਿਵਾਰ ਨੂੰ ਦੁਖੀ ਕਰਦੇ ਹਾਂ। ਜਦੋਂ ਨਸ਼ਾ ਕਰਦਾ ਕੋਈ ਪਰਿਵਾਰ ਵੀ ਦੁਖੀ, ਰਿਸ਼ਤੇਦਾਰ ਵੀ ਦੁਖੀ ਤੇ ਜਨਤਾ ਵੀ ਦੁਖੀ ਹੁੰਦੀ ਹੈ ਉਹਨਾਂ ਤੋਂ, ਕਿਉਂਕਿ ਚੋਰੀਆਂ ਕਰਦੇ ਹਨ, ਕਦੀ ਕਿਸੇ ਤੋਂ ਧਨ ਖੋਹ ਲਿਆ ਨਸ਼ੇ ਦੀ ਖਾਤਰ, ਕਿਉਂਕਿ ਰਹਿ ਨਹੀਂ ਸਕਦੇ। ਪਰ ਉਹ ਨਸ਼ਾ ਬਣਾਵਟੀ ਹੁੰਦਾ, ਕੁਝ ਮਿੰਟਾਂ ਬਾਅਦ ਲਹਿ ਜਾਂਦਾ, ਫਿਰ ਮਾਇਆ ਕਿਸੇ ਤੋਂ ਚੋਰੀ ਕਰਕੇ ਫਿਰ ਨਸ਼ਾ ਕਰ ਲਿਆ। ਇਸ ਕਾਰਨ ਹੀ ਵੱਡੀਆਂ ਚੋਰੀਆਂ ਹੁੰਦੀਆਂ ਹਨ। ਹੁਣ ਆਮ ਚੋਰੀਆਂ ਹੋਣ ਲੱਗ ਗਈਆਂ। ਰਸਤੇ ਵਿੱਚ ਆਪਾਂ ਨੂੰ ਡਰ ਰਹਿੰਦਾ, ਕੋਈ ਮਾਇਆ, ਕੋਈ ਸੋਨਾ ਤਾਰ ਲੈਂਦਾ, ਕੋਈ ਮਾਇਆ ਖੋਹ ਲੈਂਦਾ, ਕੋਈ ਮੋਬਾਈਲ ਖੋਹ ਕੇ ਲੈ ਜਾਂਦਾ। ਉਹ ਨਸ਼ਾ ਹੀ ਹੈ ਵੱਡਾ ਕਾਰਨ, ਕਿਉਂਕਿ ਕੁਝ ਰੁਪਈਆਂ ਵਾਸਤੇ ਉਹ ਵੇਚ ਦਿੰਦੇ ਹਨ ਤੇ ਨਸ਼ੇ ਦੀ ਪੂਰਤੀ ਕਰਦੇ ਹਨ। ਹੈ ਨਹੀਂ, ਕਿਉਂਕਿ ਸਰੀਰ ਜਿਹੜਾ ਨਸ਼ਾ ਮੰਗਦਾ। ਤੇ ਇੱਥੇ ਭਗਤ ਜੀ ਨਾਮ ਦਾ ਨਸ਼ੇ ਦੀ ਗੱਲ ਕਰਦੇ ਨੇ, ਕਹੇ ਕਬੀਰ ਗੁਰ ਮਿਲਤ ਮਹਾਰਸ। ਕਹਿੰਦੇ ਜਦੋਂ ਸੱਚੇ ਗੁਰੂ ਨਾਲ ਭਾਈ ਮੇਲ ਹੁੰਦਾ ਹੈ ਤੇ ਭਗਤ ਜੀ ਕਹਿੰਦੇ ਫਿਰ ਮਹਾਰਸ ਦੀ ਪ੍ਰਾਪਤੀ ਹੁੰਦੀ ਹੈ। ਕਹਿੰਦੇ ਗੁਰੂ ਮਿਲ ਗਿਆ ਸੱਚਾ ਤੇ ਮਹਾਰਸ ਪ੍ਰੇਮਾ ਭਗਤੀ ਦੀ ਪ੍ਰਾਪਤੀ ਹੋਈ। ਹਰ ਪ੍ਰੇਮ ਭਗਤ ਨਿਸਤਾਰਿਓ ਰੇ। ਉਹਨਾਂ ਨੇ ਪ੍ਰੇਮਾ ਭਗਤੀ ਬਖਸ਼ਤੀ, ਜਿਹੜੇ ਪ੍ਰੇਮ ਦੇ ਨਾਲ ਸਾਨੂੰ ਇਸ ਭਵ ਸਾਗਰ ਤੋਂ ਤਾਰ ਲਿਆ। ਇਹ ਦੁਨੀਆ ਤੋਂ, ਇਹ ਭਵ ਸਾਗਰ ਤੋਂ ਉਹਨਾਂ ਨੇ ਤਾਰਨਾ ਕੀਤਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਆਪਾਂ ਨੂੰ ਸੰਸਾਰੀ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਸਦਾ ਹੀ ਸਤਿਗੁਰ ਦੀ ਬਾਣੀ ਪੜ੍ਹੀਏ, ਗੁਰੂ ਦੀ ਸੰਗਤ ਕਰੀਏ, ਤਾਂ ਕਿ ਅਸੀਂ ਇਹ ਮਾਨਸ ਦੇਹ ਮਨੁੱਖਾ ਜਨਮ ਨੂੰ ਸਵਾਰ ਸਕੀਏ। ਆਈ ਹੀਰਿਆਂ ਵਰਗੇ ਸਵਾਸ, ਇਹ ਮਾਨਸ ਦੇਹ ਆ ਮਨੁੱਖਾ ਜਨਮ ਮਿਲਿਆ, ਐਵੇਂ ਕੌਡੀਆਂ ਦੇ ਭਾਅ ਸਵਾਸ ਨਾ ਵੇਚੀਏ, ਜ਼ਿੰਦਗੀ ਨਾ ਖਰਾਬ ਕਰੀਏ। ਗੁਰੂ ਦੇ ਦਰਸ਼ਨ ਕਰੀਏ, ਗੁਰੂ ਦੀ ਸੰਗਤ ਕਰੀਏ, ਸੱਚੇ ਨਾਮ ਦੀ ਸਿੱਖਿਆ ਧਾਰਨ ਕਰੀਏ, ਜਿਹਦੇ ਨਾਲ ਸਾਨੂੰ ਸੋਝੀ ਆ ਜਾਵੇਗੀ ਕਿ ਇਹ ਅਮੋਲਕ ਧਨ ਹੈ ਨਾਮ ਧਨ, ਜਿਹਦੀ ਪ੍ਰਾਪਤੀ ਵਾਸਤੇ ਦੇਵਤਿਆਂ ਨੇ ਵੱਡੇ ਵੱਡੇ ਰਿਸ਼ੀ ਮੁਨੀਆਂ ਨੇ ਜ਼ਿੰਦਗੀ ਲੰਘਾਤੀ, ਪ੍ਰਾਪਤੀ ਨਹੀਂ ਹੋਈ। ਇਹ ਨਾਮ ਸੱਚੇ ਗੁਰੂ ਤੋਂ ਪ੍ਰਾਪਤ ਹੁੰਦਾ ਹੈ। ਸੱਚੇ ਗੁਰੂ ਦੇ ਸਿੱਖਿਆ ਲਵਾਂਗੇ, ਗੁਰੂ ਦੀ ਸੰਗਤ ਚ ਆਵਾਂਗੇ, ਬਾਣੀ ਸੁਣਾਂਗੇ, ਵਿਚਾਰ ਸੁਣਾਂਗੇ। ਮਹਾਰਾਜ ਜੀ ਇੱਥੋਂ ਹੀ ਮਾਰਗ ਪੰਥ ਦੱਸ ਦਿੰਦੇ ਹਨ, ਰਸਤਾ ਦੱਸਦੇ ਹਨ, ਫਿਰ ਮਨੁੱਖ ਦਾ ਜਨਮ ਸਫਲ ਹੁੰਦਾ ਹੈ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਜੀ ਨੇਕਾਂ ਭੁੱਲਾਂ ਜਨੀਆਂ ਨੂੰ ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ।